ਹਾਂਜੀ ਬਾਈ, ਜਦੋਂ ਆਪਾਂ ਰੋਡ ਕ੍ਰਾਸ ਕਰਨਾ ਹਨਾ ਕੈਨੇਡਾ ਦੇ ਵਿੱਚ, ਆਪਾਂ ਕਿਸੇ ਗੱਡੀ ਨੂੰ ਹੱਥ ਦੇ ਕੇ ਨਹੀਂ ਰੋਕਣਾ ਹਨਾ, ਜਿਵੇਂ ਪੰਜਾਬ ਚ ਇੰਡੀਆ ਰੋਕਦੇ ਆ, ਕਿਸੇ ਟਰੱਕ ਨੂੰ ਨਹੀਂ, ਕਿਸੇ ਬੱਸ ਨੂੰ ਨਹੀਂ ਵੀ ਹੱਥ ਦੇ ਕੇ ਵੀ ਭਾਈ ਰੁਕ ਜਾ ਹਨਾ। ਬਸ ਆਪਾਂ ਆਹ ਇੱਕ ਬਟਨ ਦੱਬਣਾ ਤੇ ਇਹਨੇ ਪੂਰਾ ਚੱਕਾ ਜਾਮ ਕਰ ਦੇਣਾ, ਪੂਰਾ ਰੋਡ ਜਮਾਂ ਜਾਮ ਕਰ ਦੇਣਾ। ਜਿਵੇਂ ਆਪਣੀਆਂ ਕਿਸਾਨ ਜਥੇਬੰਦੀਆਂ ਕਰਦੀਆਂ ਹਨਾ, ਜਿਵੇਂ ਟੋਲ ਪਲਾਜ਼ੇ ਕਰਦੀਆਂ ਜਾਮ, ਸੜਕਾਂ ਜਾਮ ਕਰਦੀਆਂ, ਐਂ ਕਰ ਦੇਣੀਆਂ। ਉਹ ਦੇਖ ਲਓ ਸਾਹਮਣੇ ਹੱਥ ਜਿਹਾ ਆਈ ਜਾਂਦਾ ਤੇ ਆਪਾਂ ਬਟਨ ਨੱਪਤਾ ਤੇ ਇੱਕ ਬਟਨ ਨੇ ਬਾਈ ਜੀ ਜਿੰਨੀਆਂ ਵੀ ਗੱਡੀਆਂ, ਕਾਰਾਂ, ਮੋਟਰਸਾਈਕਲ, ਟਰੈਕਟਰ, ਸਕੂਟਰ ਜੋ ਵੀ ਆਉਂਦਾ ਹਨਾ, ਬੱਸ, ਟਰੱਕ, ਇਹਨੇ ਬਾਈ ਜੀ ਸਾਰੇ ਜਾਮ ਕਰ ਦੇਣੇ ਆ। ਰੋਡ ਕ੍ਰਾਸ ਕਰਨ ਵਾਸਤੇ ਬਾਈ ਜੀ ਬਹੁਤ ਵਧੀਆ ਸਿਸਟਮ ਆ ਨਾ। ਇਹੋ ਜਿਹੀਆਂ ਵੀਡੀਓ ਆਪਾਂ ਤਾਂ ਪਾਉਣੇ ਹੁੰਦੇ ਆ ਕਿ ਇਹੋ ਜਿਹਾ ਸਿਸਟਮ ਆਪਣੇ ਇੰਡੀਆ ਪੰਜਾਬ ਵਿੱਚ ਵੀ ਲਾਗੂ ਹੋਣਾ ਚਾਹੀਦਾ, ਤਾਂ ਜੋ ਕਿੰਨੇ ਹਾਦਸੇ ਹੁੰਦੇ ਹਨਾ, ਦੁਰਘਟਨਾ ਹੁੰਦੀਆਂ, ਕਿੰਨੇ ਐਕਸੀਡੈਂਟ ਹੁੰਦੇ ਆ ਸੜਕ ਕ੍ਰਾਸ ਕਰਦਿਆਂ ਸਮੇਂ। ਕਈ ਵਾਰੀ ਕੋਈ ਬੱਸ ਵੱਜਦੀ ਹੈ ਜਾਂ ਕਾਰ ਵੱਜਦੀ ਜਾਂ ਕੁਝ ਵੀ ਵੱਜਦਾ ਨਾ ਵਿੱਚ ਆ ਕੇ, ਤੇ ਕਿੰਨੀਆਂ ਮੌਤਾਂ ਹੋ ਜਾਂਦੀਆਂ। ਉਹ ਚੀਜ਼ਾਂ ਨੂੰ ਲੈ ਕੇ ਬਾਈ ਜੀ ਇਹ ਬਾਹਰਲੇ ਮੁਲਕ ਜਿਹੜੇ ਇਹ ਗੱਲਾਂ ਘੈਂਟ ਆ। ਜਿਹੜਾ ਆਹ ਬਟਨ ਆ, ਇਹ ਬਟਨ ਨੇ ਬਾਈ ਜੀ ਜਿਹੜਾ ਪੂਰਾ ਚੱਕਾ ਜਾਮ ਕਰ ਦੇਣਾ। ਦੇਖ ਲਿਓ ਤੁਹਾਡੇ ਸਾਹਮਣੇ ਆ, ਹਜੇ ਉੱਥੇ ਆਈ ਜਾਂਦਾ ਸਾਈਨ ਆਈ ਜਾਂਦਾ ਹਨਾ ਹੈਂਡ ਦਾ, ਹਜੇ ਰੁਕ ਜਾਓ। ਕਾਨੂੰਨਾਂ ਦੇ ਆਧਾਰ ਤੇ ਚੱਲਦੇ ਇਹ। ਤੇ ਜਦੋਂ ਬਾਈ ਜੀ ਉਹ ਹੋ ਗਿਆ ਮਤਲਬ ਪੈਦਲ ਤੁਰਨ ਵਾਲਾ, ਉਦੋਂ ਬਾਈ ਜੀ ਆਪਾਂ ਨੂੰ ਕੋਈ ਨਹੀਂ ਰੋਕ ਸਕਦਾ ਇੱਥੇ ਲੰਘਣ ਤੋਂ। ਤੁਹਾਡੇ ਸਾਹਮਣੇ ਆ ਬਾਈ ਜੀ, ਦੇਖ ਲੈਂਦੇ ਆ। ਜਦੋਂ ਆਪਾਂ ਮੰਨ ਕੇ ਚਲੋ ਐਂ ਤੁਰਾਂਗੇ ਤਾਂ ਆਪਣੀ ਗਲਤੀ ਆ, ਆਪਣੀ ਗੱਡੀ ਵੱਜ ਜੇ ਹਨਾ, ਉਹ ਆਪਣੀ ਗਲਤੀ ਆ। ਤੇ ਜਦੋਂ ਆਪਾਂ ਮੰਨ ਕੇ ਚਲੋ ਹੁਣ ਉਹ ਹੋ ਗਿਆ, ਸਾਈਨ ਹੋ ਗਿਆ, ਦੇਖ ਲਓ ਹੁਣ ਸਾਰੀਆਂ ਗੱਡੀਆਂ ਇੱਧਰੋਂ ਵੀ ਰੁਕ ਜਾਣਗੀਆਂ, ਇੱਧਰੋਂ ਵੀ ਰੁਕ ਜਾਣਗੀਆਂ, ਉਹ ਵੀ ਸਾਰੀਆਂ ਰੁਕ ਗਈਆਂ। ਇਹਨੇ ਵੀ ਇੱਥੇ ਲਿਆ ਕੇ ਰੋਕ ਲਈ ਆ ਤੇ ਆਹ ਬਾਈ ਨੇ ਵੀ ਇੱਥੇ ਲਿਆ ਕੇ ਰੋਕ ਲੈਣੀ ਆ। ਦੇਖ ਲਓ ਆਪਾਂ ਰੋਡ ਕ੍ਰਾਸ ਕਰੀ ਨੇ ਜਮਾਂ ਆਰਾਮ ਨਾਲ, ਉਧਰ ਵੀ ਸਾਰੀਆਂ ਗੱਡੀਆਂ ਰੁਕ ਗਈਆਂ। ਦੇਖ ਲਓ ਸਿਰਫ ਇੱਕ ਬਟਨ ਨਾਲ ਬਾਈ ਜੀ ਸਾਰੀਆਂ ਗੱਡੀਆਂ ਇੱਥੇ ਰੁਕ ਜਾਂਦੀਆਂ। ਇਹ ਤੇ ਬਾਈ ਘੈਂਟ ਗੱਲਾਂ ਹਨਾ ਜਿਹੜੀਆਂ ਇੱਥੋਂ ਦੀਆਂ। ਮੈਂ ਜਿਵੇਂ ਕਹਿੰਦਾ ਹੁੰਦਾ, ਮੈਂ ਕਿਹਾ ਕੰਮ ਹੈ ਨਹੀਂ ਤੇ ਬਾਕੀ ਇੱਥੇ ਬਾਈ ਗੱਲਾਂ ਸਾਰੀਆਂ ਹੀ ਘੈਂਟ ਆ। ਆ ਹੁਣ ਆਪਾਂ ਦੂਜੇ ਪਾਸੇ ਜਾਣਾ, ਉਧਰੋਂ ਆਪਾਂ ਆਏ ਆ, ਇੱਧਰ ਜਾਣਾ ਹੁਣ, ਇੱਧਰਲੀ ਉਹ ਵੀ ਫੇਰ ਹੋ ਗਈ ਹਨਾ। ਤੇ ਹੁਣ ਆਪਾਂ ਆਏ ਨੂੰ ਤੁਰ ਪਏ ਆ। ਜੋ ਰੋਡ ਕ੍ਰੋਸ ਕਰਨਾ ਹਨਾ, ਆਹ ਦੇਖ ਲਓ ਉਦੋਂ ਇਹਨੇ ਆ ਜਾਣਾ ਬੰਦੇ ਜਿਹਨੇ ਵੀ ਹੁਣ ਤੁਰੋ ਤੁਸੀਂ, ਹੁਣ ਤੁਹਾਡਾ ਰਾਈਟ ਆ। ਇਹੋ ਜਿਹੀਆਂ ਗੱਲਾਂ ਬਾਬਿਓ ਘੈਂਟ ਆ ਕੈਨੇਡਾ ਦੇ ਵਿੱਚ ਯਾਰ। ਇਹੋ ਜਿਹਾ ਸਿਸਟਮ ਆਪਣੇ ਵੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ। ਤੇ ਜਿਹੜੀਆਂ ਚੀਜ਼ਾਂ ਚੰਗੀਆਂ ਚੰਗੀਆਂ ਤੇ ਜਿਹੜੀਆਂ ਮਾੜੀਆਂ ਮਾੜੀਆਂ। ਤੇ ਬਾਕੀ ਬਾਈ ਆਪਾਂ ਵੀਡੀਓ ਉਹਨਾਂ ਲਈ ਪਾਉਣੇ ਹੁੰਦੇ ਆ ਜਿਹੜੇ ਆਪਾਂ ਨੂੰ ਵੀਰ ਕਮੈਂਟ ਕਰਦੇ, ਸੋਹਣੇ ਸੋਹਣੇ ਮੈਸੇਜ ਕਰਦੇ ਆ।